ਪਿੰਡ ਪਿੰਡ ਤੋਂ ਏਦਾਂ ਜੀ, ਪਿੰਡ ਬਚਾਅ ਕਰ ਲਿਆ ਜੀ। ਅਸੀਂ ਇੱਕ ਹਫ਼ਤਾ ਮਿੱਟੀ ਪਾਉਂਦੇ ਰਹੇ ਜਦੋਂ ਪਾਣੀ ਚੜਿਆ ਦਰਿਆ ਦੇ ਵਿੱਚ।
ਹਾਂ ਹਾਂ
ਪਿੰਡ ਪੱਧਰੇ ਸਾਰੇ ਚਾਰ ਪੰਜ ਪਿੰਡਾਂ ਦੇ ਬੰਦੇ ਖੜੇ ਆ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਹਫ਼ਤਾ ਮਿੱਟੀ ਪਾਉਂਦੇ ਰਹੇ ਜੀ।
ਹਾਂ ਅੱਛਾ,
ਉਹਦੇ ਕਰਕੇ ਜੀ ਪੰਟਰਾਣੀ ਅਸੀਂ ਕੰਟਰੋਲ ਕਰ ਲਿਆ। ਮੂਹਰੇ ਜਾ ਕੇ ਪਾਣੀ ਦਾ ਸਾਨੂੰ ਖਤਰਾ ਆਇਆ। ਉਹ ਅਠਾਸੀ ਵੇਲੇ ਦੀਆਂ ਜੀ ਪੁਲੀਆਂ ਪਾਈਆਂ ਹੋਈਆਂ, ਉਹ ਜਦੋਂ ਪਾਣੀ ਦਾ ਦਰਿਆ ਚੜ੍ਹਦਾ ਆ
ਹਾਂ ਹਾਂ,
ਹਰ ਵਾਰੀ ਜਾਣੀ ਭਾਜੜ ਪਾਉਂਦਾ ਹੀ ਪਾਉਂਦੀਆਂ ਉਹ।
ਉਹ ਬੈਕ ਵੱਜਦੀਆਂ ਜੀ, ਅਸੀਂ ਉਹ ਪੁਲੀਆਂ ਪੱਟਣੀਆਂ ਜੀ।
ਉਹਦੀ ਪੁਲੀਆਂ ਪੱਟ ਕੇ ਪੁਲੀ ਵੱਡੀ ਬਣ ਜਾ, ਢੱਕਣ ਲੱਗ ਜਾਣ ਉੱਥੇ ਫੇਰ।
ਇੱਕ ਜੀ ਪੁਲੀਆਂ ਦੀ ਉਹ ਫਾਇਦਾ ਹੀ ਕੋਈ ਨਹੀਂ ਸਾਨੂੰ, ਪੁਲੀਆਂ ਅਸੀਂ ਪਟਾਉਣੀਆਂ, ਸਾਰੇ ਸਾਡੇ ਪਿੰਡਾਂ ਵਾਲੇ ਸਹਿਮਤ ਹੈ ਜੀ। ਉਹ ਅਠਾਸੀ ਵੇਲੇ ਬਣਾਇਆ ਸੀ, ਜਦੋਂ ਮੀਂਹ ਮੂੰਹ ਪੈਂਦਾ ਪਾਣੀ ਇਧਰੋਂ ਦਰਿਆ ਜਾਵੇ, ਉਹ ਤਾਂ ਜੀ ਹੁਣ ਹੈ ਨਹੀਂ, ਜ਼ਮੀਨਾਂ ਸਾਰੀਆਂ ਆਬਾਦ ਹੋਈਆਂ। ਇਸ ਕਰਕੇ ਇੱਕ ਜੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ, ਉਹ ਮੋਹਰੇ ਕਿਲੇ ਰੋਡ ਤੇ ਜੀ ਸਾਰੀ ਉਹ ਸੜਕ ਟੁੱਟੀ ਪਈ ਆ, ਏਦਾਂ ਹੀ ਪਈ ਆ ਜੀ ਉਹ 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 ਗੱਡੀ ਨਹੀਂ ਤਾਂ ਸਾਨੂੰ ਉੱਧਰ ਦੀ ਲੈ ਕੇ ਆਉਣਾ ਸੀਗਾ।
ਉੱਥੋਂ ਗੱਡੀਆਂ ਲੰਘਦੀਆਂ ਨਹੀਂ ਤਾਂ ਉੱਧਰ ਤੇ ਲੈ ਕੇ ਆਉਣੀ।
ਉਹ ਸਾਰਾ ਹੀ ਰਸਤਾ ਜੀ ਦੋ ਹਜ਼ਾਰ ਤੇਈ ਵੇਲੇ ਟੁੱਟਾ ਪਿਆ। ਇੱਕ ਜੀ ਅਸੀਂ ਉੱਥੇ ਮਿੱਟੀ ਪਾਉਣੀ ਆ ਜੀ, ਬਹੁਤ ਜ਼ਰੂਰੀ ਹੈ ਜੀ।
ਕਿਸੇ ਨੇ ਸਾਰ ਨਹੀਂ ਲਈ ਸਾਡੇ ਦਾ।
ਚਲੋ ਐਂ ਕਰਦੇ ਆ ਨਾ, ਤੁਹਾਨੂੰ ਐਂ ਕਰਦੇ ਆ, ਇੱਕ ਤਾਂ ਚਾਰ ਹਜ਼ਾਰ ਲੀਟਰ ਮੈਂ ਠੀਕ ਹੈ ਜੀ, ਮੈਂ ਤੁਹਾਨੂੰ ਭੇਜ ਦੂੰਗਾ, ਜ਼ਰੂਰੀ ਹੈ।
ਸੁਣੋ ਸੁਣੋ ਗੱਲ।
ਥੋੜਾ ਸਰ ਵਧਾਓ ਮਾੜਾ ਜਿਹਾ ਸਰ, ਥੋੜਾ ਜਿਹਾ ਚਾਰ ਹਜ਼ਾਰ।
ਇਹਨੂੰ ਵਰਤ ਲਓ, ਮੇਰੇ ਕੋਲ ਫਿਰਤਾ ਕੋਈ ਆਪਣਾ, ਤੁਸੀਂ ਤੇ ਵਰਤੀ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਤੁਸੀਂ ਜਿਹੜਾ ਜੇਸੀਬੀ ਜੂਸੀਬੀ ਲੈਣੀ ਆ, ਲੱਖ ਰੁਪਇਆ ਹੁਣੀ ਲੈ ਲਓ, ਤੇ ਜਿਹੜਾ ਕਿਰਾਇਆ ਉਹ ਤੁਸੀਂ ਕਰਨਾ ਕਰ ਲਓ।
ਠੀਕ ਹੈ ਜੀ,
ਕੋਈ ਕਮੇਟੀ ਕਮੇਟੀ ਬਣਾਈ ਆ ਤੁਸੀਂ ਕੋਈ?
ਠੀਕ, ਚਲੋ। ਨਹੀਂ ਜੀ, ਅਸੀਂ ਆਪ ਹੀ ਚਾਰ ਪੰਜ ਪਿੰਡਾਂ ਦੇ ਬੰਦੇ ਆ ਜੀ ਇਕੱਠੇ ਹੋਏ ਆ।
ਸਹਿਮਤ ਹੈ ਸਰ।
ਇਹ ਸਾਬਕਾ ਸਰਪੰਚ ਹੈ ਜੀ, ਆਹ ਸਾਡੇ ਮੌਜੂਦਾ ਸਰਪੰਚ ਹੈ ਜੀ।
ਆਜੋ ਸਾਰੇ ਇਕੱਠੇ ਹੋ ਕੇ ਨਾ, ਆਓ ਸਾਰੇ ਇਕੱਠੇ।
ਸਹਿਮਤ ਨੇ ਸਾਰੇ, ਮਤਲਬ ਦੋਨੇ ਪੰਚਾਇਤਾਂ ਸਹਿਮਤ ਆ ਸਰ।
ਠੀਕ ਹੈ। ਸੋ ਤੁਹਾਡਾ ਹੁਣ ਐਂ ਕਰਾਂਗੇ, ਤੁਹਾਡਾ ਡੀਜ਼ਲ ਮੈਂ ਤੁਹਾਨੂੰ ਇਹ ਦੇ ਦੂੰਗਾ, ਆ ਤੁਹਾਨੂੰ ਭਰਾਈ ਜਾਣਗੇ ਜਿੱਥੋਂ ਇਹਨਾਂ ਨਾਲ ਗੱਲ ਹੋ ਜੂਗੀ, ਇਹਨਾਂ ਨਾਲ ਕੰਟੈਕਟ ਕਰ ਲਓ।
ਠੀਕ ਹੈ ਜੀ,
ਇੱਕ ਤਾਂ ਤੁਹਾਨੂੰ ਅਸੀਂ ਜੇ ਬਾਈ ਚਾਂਸ ਟਰੈਕਟਰਾਂ ਦੀ ਵੀ ਲੋੜ ਹੈ, ਆਪਾਂ ਨਾਲ ਦੇ ਹਲਕਿਆਂ ਤੋਂ ਮੰਗਾ ਲਾਂਗੇ ਤੁਹਾਡੇ ਵਾਸਤੇ।
ਠੀਕ ਹੈ ਜੀ। ਜੀ ਟਰੈਕਟਰ ਦਾ ਹੀ ਬਾਅਦ, ਟਰੈਕਟਰ ਟਰੈਕਟਰ ਸਾਡੇ ਪਿੰਡਾਂ ਸਾਰਿਆਂ ਦਾ ਸਹਿਯੋਗ ਹੈ ਪੂਰਾ ਜੀ।
ਤੇ ਫਿਰ ਅਸੀਂ ਚਾਰੇ ਦੀ ਜਿੰਨੀ ਲੋੜ ਹੈ ਤੁਸੀਂ ਦੱਸ ਦਿਓ ਕਿੰਨੇ ਕੁਇੰਟਲ ਲੋੜ ਹੈ, ਤੇ ਤੁਹਾਨੂੰ ਅਸੀਂ ਇਹਨਾਂ ਕੋਲੇ ਪਹੁੰਚਾ ਦਾਂਗੇ।
ਠੀਕ ਹੈ ਜੀ,
ਤੇ ਤੁਸੀਂ ਤੁਸੀਂ ਖਹਿਰਾ ਸਾਹਿਬ ਨੂੰ ਦੱਸ ਦਿਓ।
ਠੀਕ, ਮੈਂ ਜੀ ਖਹਿਰਾ ਸਾਹਿਬ ਨੂੰ ਦੱਸ ਦਾਂਗੇ ਜੀ। ਠੀਕ ਹੈ ਜੀ,
ਚਾਰਾ ਤਾਂ ਅਸੀਂ ਦੋ ਚਾਰ ਦਿਨਾਂ 'ਚ ਹੀ ਭੇਜਣ ਲੱਗੇ, ਹੁਣ ਅਸੀਂ ਸ਼ੁਰੂ ਕਰਤਾ। ਮੈਂ ਪੰਜ ਸੌ ਟਰੱਕ ਮੈਂ ਦੇ ਚਾਰੇ ਦੇ ਉਹ ਅਸੀਂ ਹੁਣ ਭੇਜਣੇ ਸ਼ੁਰੂ ਕੀਤੇ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜਿੰਨਾ ਬੀਜ ਦੀ ਲੋੜ ਹੈ, ਹਾਂਜੀ
ਚਾਰਾ ਜਿੱਧਰ ਲੋੜ ਆਈ ਹੈ ਨਾ ਜੀ, ਉਧਰ ਭੇਜੋ ਜਿੱਥੇ ਪਾਣੀ ਨਹੀਂ।
ਇੱਧਰ ਬਚਾਇਆ ਜੀ। ਤੁਸੀਂ ਇੱਕ ਤਾਂ ਫਿਰ ਫਿਰ ਤੁਹਾਨੂੰ ਤਾਂ ਜ਼ਿਆਦਾ ਡੀਜ਼ਲ ਦੀ ਤੇ
ਆਹੀ ਆ ਜੀ ਡੀਜ਼ਲ ਦੀ ਜ਼ਿਆਦਾ ਜੀ ਸਾਨੂੰ।
ਠੀਕ ਹੈ, ਆਹ ਤੁਹਾਨੂੰ ਮੈਂ ਦੇਤਾ, ਇਹਨਾਂ ਤੁਹਾਨੂੰ ਜੇਸੀਬੀ ਕਿਰਾਏ ਤੇ ਆ ਜਾਊਗੀ ਤੁਹਾਡੇ ਕੋਲ ਹੈ, ਤੇ ਬਾਕੀ ਤੁਹਾਨੂੰ ਡੀਜ਼ਲ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਜੇ ਮੁੱਕ ਗਿਆ ਫਿਰ ਤੋਂ ਦੱਸ ਦੇ, ਹੋਰ ਭੇਜ ਦਾਂਗੇ ਹੈ।
ਬਸ ਦੱਸ ਦਾਂਗੇ ਜੀ। ਚਲੋ
ਬਾਕੀ ਬੀਜ ਬੂਜ ਕੋਈ ਕਣਕਾਂ ਕੁਣਕਾਂ ਦੇ
ਜੇ ਤੁਹਾਨੂੰ ਕੋਈ ਬੀਜ ਦੀ ਲੋੜ ਹੈ ਉਹ ਇਹਨਾਂ ਨੂੰ ਦੱਸ ਦਿਓ,
ਉਹ ਦੱਸੋ, ਤੁਹਾਨੂੰ ਬੀਜ ਤਾਂ ਚਾਹੀਦਾ
ਉਹ ਹੀ ਖਹਿਰਾ ਸਾਹਿਬ ਨੂੰ ਦੱਸ ਦਿੰਦੇ
ਇਹਨਾਂ ਸਾਹਿਬ ਨੂੰ ਦੱਸ ਦਿਓ, ਅਸੀਂ ਉਹਦੀ ਮਦਦ ਕਰਾਂਗੇ।
ਫਸਲ ਬੀਜ ਤਾਂ ਚਾਹੀਦਾ, ਉਹ ਲਿਸਟ ਬਣਾ ਕੇ ਦੇ ਦਿੰਦੇ ਇਹਨਾਂ ਨੂੰ।
ਠੀਕ ਹੈ ਜੀ,
ਤੇ ਬਾਕੀ ਇੱਕ ਗੱਲ ਦੱਸਣਾ, ਜਦੋਂ ਸਰਕਾਰ ਬਣ ਗਈ ਤਾਂ ਪੱਕਾ ਸੀਮੈਂਟ ਦਾ ਬਣਾ ਦੋ, ਕੰਕਰੀਟ,
ਬੋਲੇ
ਇਹਦੇ ਬਗੈਰ ਕੋਈ ਚਾਰਾ ਨਹੀਂ ਹੈ।
ਨਹੀਂ ਜਾ ਰਿਹਾ ਸਰ,
ਠੀਕ ਹੈ ਜੀ। ਹਾਂਜੀ
ਆਹ ਤਾਂ ਪੱਕਾ ਹੀ ਇੱਕ ਵਾਰ ਰੋਡ ਕੱਢਣਾ ਪੈਣਾ ਹੈ।
ਇਹ ਪੱਕਾ ਹੋ ਜਵੇ ਝੰਡੀ ਪੀਰ ਤੋਂ ਫਲੋਰ ਤੱਕ।
ਪਤਾ ਕਿੱਦਾਂ ਸਰ, ਜਦੋਂ ਪਾਣੀ ਆਉਂਦਾ ਨਾ ਇਹ ਬੰਨ ਪੋਲਾ ਹੋ ਜਾਂਦਾ ਜੀ।
ਉਹ ਯਾਰ ਦੱਸਾਂ ਕੀ
ਆ ਲਓ ਜੀ, ਬੋਲੇ ਸੋ ਨਿਹਾਲ।
ਆਹ ਤਾਂ ਜਾਣ ਕੇ ਮਹਿਕਮੇ ਵਾਲੇ ਮਿੱਟੀ ਪਾਉਂਦੇ ਰੁੜ ਜਾਂਦੀ ਹੈ, ਉਵੇਂ ਕਰੀ ਜਾਂਦੇ ਆ।
ਹਾਂਜੀ ਹਾਂਜੀ ਸਰ, ਜੇ ਪੱਕਾ ਹੋ ਜਵੇ ਨਾ।
ਪੱਕਾ ਜਿਵੇਂ ਨਹਿਰੀਕਰਨ ਹੁੰਦਾ ਹੈ, ਉਵੇਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਇਹ ਸਾਰੇ ਦਰਿਆ ਪੱਕੇ ਕਰ ਦੇਣੇ।
ਹਾਂਜੀ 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 ਨਹਿਰੀ ਜੀ।
ਠੀਕ ਹੈ, ਬਸ ਇਹਦੇ ਬਗੈਰ ਹੋਰ ਕੋਈ ਚਾਰਾ ਨਹੀਂ ਹੈ।
ਹੋਰ ਬਾਕੀ ਸਾਰੇ ਕੋਈ ਹੋਰ ਕੋਈ ਤਕਲੀਫ ਤਾਂ ਨਹੀਂ?
ਬਸ ਜੀ ਆਹੀ ਸੀਗਾ ਜੀ।
ਦਰਿਆ ਦੀ ਸਫਾਈ ਵੀ ਹੋਈ ਜਾਵੇ ਜੀ, ਵਧੀਆ।
ਕਿਰਪਾ ਹੀ ਕਿਰਪਾ ਤੁਹਾਡੀ। ਹੈ
ਇੱਕ ਜਿਹੜੇ ਪੈਪ ਆ, ਪੈਪ ਜ਼ਰੂਰੀ ਕੱਢਣੇ।
ਪੈਪ ਜਿਹੜੇ ਬੰਨ
ਉਹ ਆਪਾਂ ਕਢਾਉਣੇ ਆ
ਉਹ ਹਰ ਵਾਰੀ ਸਮੱਸਿਆ ਖੜੀ ਕਰਦੇ ਕਰਦੇ।
ਅਠਾਸੀ ਮੌਕੇ ਅਠਾਸੀ ਤੋਂ ਬਾਅਦ ਉੱਥੇ ਪੈਪ ਦੱਬ ਦਿੱਤੇ ਗਏ ਸੀ, ਉੱਤੇ ਬੰਨ ਬਣਾ ਦਿੱਤਾ ਸੀ।
ਹਾਂ ਹਾਂ ਨਹੀਂ ਕਢਾਉਣੇ, ਫਿਰ ਮੈਂ ਕਿੱਥੋਂ ਕਢਾਊਂਗਾ?
ਜੀ। ਉਹ ਮਸ਼ੀਨ ਇਹ ਲਾਉਣੀ ਪੈਣੀ ਹੈ ਜੀ, ਪੌਕਲੈਨ ਮਸ਼ੀਨ ਲੱਗਣੀ ਹੈ, ਪੌਕਲੈਨ ਉਹੀ ਪੱਟੂਗੀ ਜੀ, ਉਹਦੇ ਪੱਟ ਕੇ ਤਾਂ ਹੀ ਤੁਹਾਨੂੰ
ਜੇ ਨਾ ਵੀ ਨਿਕਲਦਾ ਫੱਟਾ ਲੱਗ ਸਕਦਾ ਜੀ।
ਉੱਤੇ ਮਿੱਟੀ ਪੈ
ਕਿਹਾ।
ਚਲੋ ਅੱਛਾ, ਉਹਦੇ ਕਰਕੇ ਹੋ ਗਿਆ।
ਜੂਗੀ ਜੀ ਮੋਰੇ।
ਉਹਦੇ ਕਰਕੇ।
ਸਾਨੂੰ ਇਜਾਜ਼ਤ ਨਹੀਂ।